ਜੀਦਾ ਕੇਸ 'ਚ ਜੀ ਕੱਲ ਹੀ ਜਿਹੜਾ ਦੋਸ਼ੀ ਗੁਰਪ੍ਰੀਤ ਹੈ, ਉਹਨੂੰ ਏਮਸ ਹਸਪੀਟਲ 'ਚੋਂ medically fit to be arrested ਕੀਤਾ ਗਿਆ ਸੀ ਕਿ ਜਦੋਂ ਉਹਨੂੰ ਡਿਸਚਾਰਜ ਕਰਤਾ ਤੇ ਸਾਡੀ ਟੀਮ ਨੇ ਐਜ਼ ਪਰ ਲਾਅ ਉਹਨੂੰ ਅਰੈਸਟ ਪਾਇਆ ਤੇ ਅੱਜ ਉਹਨੂੰ ਪੇਸ਼ ਕੀਤਾ ਜਾਵੇਗਾ। ਤੇ ਜਿਹੜੀ ਤੁਸੀਂ ਆਰਮੀ ਦੀ ਗੱਲ ਕਰ ਰਹੇ ਹੋ, ਉਹ ਸਾਡੀ ਬੰਬ ਡਿਸਪੋਜ਼ਲ ਟੀਮ ਲਗਾਤਾਰ, ਤੁਹਾਨੂੰ ਪਤਾ ਹੈ, 2-3 ਦਿਨਾਂ ਦੀ, ਰਾਦਰ 5-6 ਦਿਨਾਂ ਦੀ ਉੱਥੇ ਕਰ ਰਹੀ ਸੀਗੀ, ਬਟ ਥੋੜੇ ਬਹੁਤ ਉੱਥੇ ਕੁਛ ਨਾ ਕੁਛ ਇੱਦਾਂ ਦਾ ਮਟੀਰੀਅਲ ਮਿਲਦਾ ਜੋ ਇੱਕਦਮ ਵਿਸਫੋਟ ਕਰਦਾ। ਇਸ ਕਰਕੇ for taking a second opinion ਅਸੀਂ ਰਿਕੁਐਸਟ ਭੇਜੀ ਸੀ ਆਰਮੀ ਅਥਾਰਟੀਜ਼ ਨੂੰ ਕਿ ਇੱਕ ਵਾਰ ਤੁਸੀਂ ਵੀ ਆਪਣੀ ਬੰਬ ਡਿਸਪੋਜ਼ਲ ਟੀਮ ਨੂੰ ਭੇਜ ਦਿਓ, ਔਰ ਕਿਉਂਕਿ ਉਹਨਾਂ ਦੀ ਟੀਮ ਬਾਹਰੋਂ ਆਣੀ ਸੀ, ਉਹਦੇ 'ਚ ਥੋੜਾ ਟਾਈਮ ਲੱਗ ਗਿਆ, ਬਟ ਅੱਜ I think ਅੱਜ ਦੁਪਹਿਰ ਤੱਕ ਉਹਨਾਂ ਦੀ ਟੀਮ ਪਹੁੰਚ ਜਾਏਗੀ ਔਰ ਉਹ ਵੀ ਇੱਕ ਵਾਰੀ ਜਿਹੜਾ ਸੀਨ ਆਫ ਕ੍ਰਾਈਮ ਹੈ, ਉਹਦਾ ਜਾਇਜ਼ਾ ਲੈਣਗੇ।
ਜਿਹੜਾ ਕਿਹਾ ਜਾ ਰਿਹਾ ਬਾਰ-ਬਾਰ ਵੀ ਕਠੂਆ ਤੋਂ ਪੁਲਿਸ ਆਈ ਹੈ, ਕਠੂਆ ਪੁਲਿਸ ਵੀ ਜਿਹੜੀ ਚੈੱਕ ਕਰ ਰਹੀ ਹੈ, ਉਹ ਸਾਈਕਲ ਤੇ ਜਾ ਰਿਹਾ ਸੀਗਾ, ਉਹ ਜੀ ਉਹਨੇ ਆਹ ਕੀਤਾ ਸੀਗਾ, ਜਿੰਨਾ ਮਤਲਬ ਮੀਡੀਆ ਦੇ ਵਿੱਚ ਗੱਲਾਂ ਆਈਆਂ, ਕਿੰਨਾ ਕੁ ਸੱਚ ਹੈ ਜੀ ਇਸ?
ਦੇਖੋ ਜੀ, ਕਠੂਆ ਤੁਹਾਨੂੰ ਸਾਰਿਆਂ ਨੂੰ ਪਤਾ, ਉਹਦੇ ਮੋਬਾਈਲ 'ਚ ਜੋ ਤਫਤੀਸ਼ 'ਚ ਪਤਾ ਲੱਗਿਆ ਸੀ, ਉਹਨੇ ਇੱਕ ਬੱਸ ਦੀ ਬੁਕਿੰਗ ਕਰਾਈ ਸੀਗੀ from Bathinda to Kathua by bus, ਤੇ ਕਠੂਆ ਪੁਲਿਸ ਦੇ ਇੱਕ ਡੀਐਸਪੀ ਜ਼ਰੂਰ ਉਹਦੀ ਪੁੱਛਗਿੱਛ ਕਰਨ ਲਈ ਆਏ ਸੀਗੇ, ਪਰ ਇਹ ਜਿਹੜੀ ਸਾਈਕਲ ਤੋਂ ਜਾਣ ਵਾਲੀ ਗੱਲਾਂ, ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਅਫਵਾਹ ਮੈਂ ਵੀ ਸੁਣਿਆ, ਬਟ ਇਹਦੇ 'ਚ ਮੈਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੀ। ਸਾਨੂੰ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਉਹਨੇ ਸਾਈਕਲ ਤੇ ਜਾਣਾ ਸੀ।
ਬਣਨ ਦੇ।